ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰੇ ਹੀ ਭੈਣ ਭਰਾਵਾਂ ਨੂੰ। ਅੱਜ ਬਣਾਉਣ ਲੱਗੇ ਹਾਂ ਜੀ ਆਪਾਂ ਸ਼ਿਮਲਾ ਮਿਰਚ, ਗਾਜਰਾਂ, ਆਲੂ ਤੇ ਆ ਜੀ ਲਸਣ, ਅਦਰਕ ਤੇ ਪਿਆਜ਼ ਤੇ ਟਮਾਟਰ। ਇਹਨਾਂ ਨੂੰ ਆਪਾਂ ਕਰਾਂਗੇ ਜੀ ਗ੍ਰਾਈਂਡ ਤੇ ਫਿਰ ਤੁਹਾਨੂੰ ਦਿਖਾਵਾਂਗੇ ਜੀ ਅੱਗੇ ਆਪਾਂ ਕੀ ਕਰਨਾ। ਇਹਨੂੰ ਆਪਾਂ ਵਾਸ਼ ਕਰ ਲਿਆ ਸੀ ਜੀ, ਚੰਗੀ ਤਰ੍ਹਾਂ ਸੁਕਾ ਲਿਆ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਕੌੜਾ ਤੇਲ ਸਰ੍ਹੋਂ ਦਾ। ਹੁਣ ਆਪਾਂ ਤੇਲ ਨੂੰ ਜੀ ਕਰਾਂਗੇ ਚੰਗੀ ਤਰ੍ਹਾਂ ਗਰਮ। ਆ ਜੀ ਆਪਾਂ ਟਮਾਟਰ ਤੇ ਲਸਣ ਨੂੰ ਕੀਤਾ ਸੀ ਕਰਸ਼। ਆ ਜੀ ਹਰੀਆਂ ਮਿਰਚਾਂ, ਅਦਰਕ ਤੇ ਪਿਆਜ਼। ਹੁਣ ਆਪਾਂ ਕਰਾਂਗੇ ਜੀ ਪਿਆਜ਼ ਨੂੰ ਬਰਾਊਨ।
ਇਹ ਨਾ ਜੀ ਆਪਾਂ ਲਸਣ ਤੇ ਟਮਾਟਰ ਜਿਹੜਾ ਗ੍ਰਾਈਂਡ ਤਾਂ ਕੀਤਾ ਕਿਉਂਕਿ ਇਹ ਨਾ ਸਬਜ਼ੀ ਦੇ ਵਿੱਚ ਚੰਗੀ ਤਰ੍ਹਾਂ ਮਸਾਲਾ ਜਿਹੜਾ ਲੱਗ ਜਾਂਦਾ ਵਾ। ਦੇਖੋ ਹੁਣ ਕਿੰਨਾ ਵਧੀਆ ਹਨਾ ਲੱਗ ਗਿਆ ਗ੍ਰਾਈਂਡ ਕਰਨ ਦੇ ਨਾਲ। ਹੁਣ ਆਪਾਂ ਇਹਨੂੰ ਜੀ ਪੰਦਰਾਂ ਮਿੰਟ ਉੱਪਰੋਂ ਕਵਰ ਕਰ ਦਾਂਗੇ। ਪੰਦਰਾਂ ਮਿੰਟਾਂ ਬਾਅਦ ਫਿਰ ਆਪਾਂ ਸਬਜ਼ੀ ਨੂੰ ਕਰਾਂਗੇ ਚੈੱਕ। ਹਾਂਜੀ, ਸਬਜ਼ੀ ਆਪਣੀ ਬਣ ਕੇ ਹੋ ਗਈ ਹੈ ਜੀ ਤਿਆਰ। ਤਾਂ ਪਲੀਜ਼ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਅੱਜ ਆਪਣਾ ਸਬਜ਼ੀ ਬਣਾਉਣ ਦਾ ਇਹ ਤਰੀਕਾ ਕਿੱਦਾਂ ਦਾ ਲੱਗਾ। ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਫਿਰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।